ਲਓ ਵੀ ਮਿੱਤਰੋ, SOHI ਬਹੱਤਰ ਇਕਹੱਤਰ wale channel ਤੇ ਸਵਾਗਤ ਆ ਤੁਹਾਡਾ। ਫੇਰ ਬਲੌਗ ਸ਼ੁਰੂ ਕਰਨਾ ਅੱਜ ਅਸੀਂ ਭੁੱਲ ਗਏ, ਸਿਆਪੇ ਜੇ ਕਹੀ ਤੇ ਦੇਖੋ ਚੱਲ ਰਿਹਾ ਅੜੀ ਅੜੋ ਤੜੀ ਚ ਕੰਮ। ਜਿੱਤੇ ਨਹੀਂ ਲੱਗੇ ਵੀ ਕਾਇਮ ਹੋ ਗਏ ਐਨ ਪੂਰੇ। ਆ ਚੈੱਕ ਕਰੋ ਬੰਦਾ ਤੁਹਾਨੂੰ ਨਵਾਂ ਮਿਲਾਈਏ। ਹੋਰ ਦਲਵੀਰ ਵੀਰੇ ਠੀਕ ਠਾਕ ਹੈ, ਸਿਹਤਾਂ ਕਾਇਮ ਹੈ? ਲਓ ਵੀ ਮਿੱਤਰੋ, ਅੜੋ ਤੜੀ 'ਚ ਚੱਲ ਰਿਹਾ ਕੰਮ। ਫੁੱਫੜ ਵੀ ਕੈੜਾ ਹੋ ਕੇ ਲੱਗਿਆ ਵਾ ਅੱਜ। ਦੇਖਦੇ ਆ ਹੁਣ ਕਹਿੰਦੇ ਟਰਾਲੀ ਕਿਹੜੀ ਪਹਿਲਾਂ ਭਰਦਾ। ਇੱਧਰ ਪ੍ਰਵੇਸੀ ਟੀ- ਪ੍ਰਵਾਸੀ ਟੀਮ ਲੱਗੀ ਹੋਈ ਆ ਆਪਣੀ, ਇੱਧਰ ਪੰਜਾਬੀ ਟੀਮ ਲੱਗੀ ਹੋਈ ਆ। ਆਹ ਬੰਦਾ ਲੁੱਕ ਕੇ ਖੜਾ ਸਾਈਡ ਪਾ ਨੂੰ, ਇਹਦੇ ਪਾ ਕਹਿੰਦੇ ਤੂੜੀ ਤੇ ਅਲਰਜੀ ਹੋਈ ਵੀ ਇਹਨੂੰ। ਹਾਂਜੀ ਲਓ ਵੀ ਮਿੱਤਰੋ, ਖਿੱਚਦਾ ਕੰਮ ਬੰਦਿਆਂ ਨੇ। ਆ ਦੇਖੋ ਕਿੱਥੇ ਚੜੀ ਬੈਠਾ ਬੰਦਾ ਹੈ। ਹਾਂ ਦੇਖ ਫਿਰ, ਹੈ ਗੱਲ ਸਹੀ ਨਹੀਂ। ਲਓ ਵੀ ਮਿੱਤਰੋ, ਕੰਮ ਖਿੱਚਦਾ ਆਪਾਂ ਨੇ ਕਾਫੀ ਜ਼ਿਆਦਾ। ਪ੍ਰਵਾਸੀ ਬੰਦੇ ਰਹਿ ਗਏ ਆਪਾਂ ਦੇ ਪਿੱਛੇ। ਇਹਨਾਂ ਨੇ ਫਿਰ ਪੰਡਾਂ ਪਾਈਆਂ, ਆਪਾਂ ਖੁੱਲੀ ਲੱਦੀ ਹੈ ਕਿ ਨਹੀਂ ਹੈ। ਤਿੰਨ ਬੰਦੇ ਆ ਦੇਖ ਲੈ ਇੱਧਰ ਲੱਗੇ ਵੇ, ਉੱਧਰ ਛੇ ਸੱਤ ਬੰਦੇ ਆ ਹੈ। ਲਓ ਜੀ ਮਿੱਤਰੋ, ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਪਾ। ਤੁਹਾਡੀ ਭੈਣ ਦੀ ਥੱਲੇ ਹੀ ਰੁੜ ਗਏ ਤੇ ਆਹ ਦੇਖਾ ਪਹਿਲਾਂ ਆਹ ਧੋਣੀ ਆ ਸਿਰੇ ਤੇ ਲੈ ਕੇ ਸਿਰੇ ਥਾਈ ਕੱਢਤਾ ਸਹੀ ਤੂੰ ਸਾਰੀ ਧੋ ਦੇਣੀ। ਹਾਂਜੀ ਲੋ ਵੀ ਮਿੱਤਰੋ, ਦੂਆ ਬੰਦਾ ਤਾਂ ਭਰ ਲੈ ਗਿਆ ਟਰਾਲੀ ਆਪਣੀ ਪੰਡਾਂ ਨਾਲ, ਉਹ ਗਿਆ ਖਾਲੀ ਕਰਨ ਹੁਣ ਕਰਾਂ ਤੇ ਆਪਾਂ ਲੱਗੇ ਵੇ ਆ। ਆਪਾਂ ਡਾਲਾ ਕਰਤਾ ਬੰਦ, ਇੰਨੀ ਕੁ ਤੁੰਨ ਲਈ ਆਪਾਂ ਨੇ, ਹੁਣ ਪੰਡਾਂ ਨਾਲ ਸਿੱਟਦੇ ਆ ਵਿੱਚ ਭਰ ਕੇ। ਬਾਕੀ ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ, ਦੇਖਿਓ ਸਾਰਾ ਰੌਣਕ ਮੇਲਾ। ਅੱਜ ਬਸੀ ਦੇ ਨੇੜੇ ਪਹੁੰਚੇ ਵੇ ਆਪਾਂ। ਬਾਕੀ ਹੁਣ ਖਿੱਚ ਦਈਏ ਕੰਮ। ਜੀਤਾ ਖੜਾ ਸੜਿਆ ਜਿਹਾ ਮੂੰਹ ਕਰੀ, ਹੱਥ ਜਿਹਾ ਪਾਈ, ਇਹਨੂੰ ਆਇਆ ਵੀ ਆ ਕੇ ਚਕਾਊਗਾ ਹੁਣ ਪੰਡ। ਮਿਲਦੇ ਆ ਤੁਹਾਨੂੰ ਹੁਣ ਅੱਗੇ ਜਾ ਕੇ ਨਿਬੇੜ ਕੇ ਕੰਮ। ਹਾਂਜੀ ਲੋ ਵੀ ਮਿੱਤਰੋ, ਦੂਏ ਬੰਦੇ ਦਾ ਆਪਣੇ ਟਰਾਲੀ ਲੈ ਗਏ ਤੇ ਦੂਈ ਵੀ ਭਰ ਕੇ, ਤੇ ਆਪਣਾ ਵੀ ਬਸ ਨਿਬੜ ਚੱਲਿਆ ਕੰਮ। ਤੁੰਨ ਕੇ ਭਰ ਲਈ ਆਪਾਂ ਵੀ ਟਰਾਲੀ ਪੂਰੀ। ਬਾਕੀ ਆ ਰਹਿ ਗਈਆਂ ਦੋ ਚਾਰ ਪੰਡਾਂ, ਇਹ ਵੀ ਲੱਦ ਦੇਣੀਆਂ ਆਪਾਂ ਨੇ ਹੁਣ। ਫਿਰ ਚੱਲਦੇ ਆ ਪਿੰਡ ਨੂੰ। ਬਾਕੀ ਉਹ ਵੀ ਦੁਬਾਰਾ ਬੰਦੇ ਆਉਣੇ ਵਾਲੇ ਹੀ ਆ, ਉਹਨਾਂ ਨੇ ਲੈ ਜਾਣੀ ਆ ਬਾਕੀ ਚੈਨਲ ਤੇ। ਲੋ ਵੀ ਮਿੱਤਰੋ, ਤੂੜੀ ਤਾਂ ਕਰ ਲਈ ਆਪਾਂ ਨੇ ਲੋਡ। ਬਾਕੀ ਜੀਤਾ ਡਾਉਣ ਆਪਣਾ ਆ ਬੈਠਾ ਏ ਤੇ ਫੁੱਫੜ ਆਉਣੀ ਲੱਗੇ ਪਿਆ ਮੋਟਰ ਤੇ ਪੈਗ ਲਾਉਣ। ਸਾਨੂੰ ਕਹਿੰਦੇ ਅੱਗੇ ਤੋਂ ਟਰੈਕਟਰ ਮੋੜ ਲਿਆਓ, ਅਸੀਂ ਮੋੜਨ ਆ ਗਏ ਹੁਣ ਟਰੈਕਟਰ। ਬਾਕੀ ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ, ਤੁਹਾਨੂੰ ਜ਼ਰੂਰ ਦੱਸਦੇ ਆ ਐਂਡ ਤੱਕ ਤਾਂ। ਪਰ ਕਿਆ ਹੁਣ ਆਪਾਂ ਲੱਗੇ ਆ ਬਲੌਗ ਦੀ ਐਂਡਿੰਗ ਕਰਨ, ਕਿਉਂਕਿ ਆਪਣੀ ਸਟੋਰੇਜ ਦੀ ਵੀ ਥੋੜੀ ਜਿਹੀ ਪ੍ਰੋਬਲਮ ਆ ਗਈ, ਉਹਦੇ ਕਰਕੇ ਬਲੌਗ ਥੋੜੇ ਛੋਟੇ ਐਡਿਟ ਹੁੰਨੇ ਆ।
ਬਾਕੀ ਪਏ ਵੀ ਬਲੌਗ ਆਪਣੇ ਕੋਲ ਦੋ ਤਿੰਨ ਆ, ਉਹ ਵੀ ਆਪਾਂ ਅਪਲੋਡ ਕਰਨੇ ਆ ਹਜੇ। ਜਦ ਨੂੰ ਆਪਾਂ ਅਪਲੋਡ ਕਰਨੇ ਉਹ ਤੋਂ ਬਾਅਦ ਹੀ ਆਉਣਾ ਇਹ ਬਲੌਗ। ਬਾਕੀ ਮਿਲਦੇ ਆ ਜੀ ਹੁਣ ਤੁਹਾਨੂੰ ਅਗਲੇ ਬਲੌਗ 'ਚ, ਦੇਖਦੇ ਆ ਕੱਲ ਨੂੰ। ਕੱਲ ਨੂੰ ਕੋਸ਼ਿਸ਼ ਕਰੂੰਗੇ ਵੀ ਮਤਲਬ ਸਵੇਰ ਤੋਂ ਸ਼ੁਰੂ ਕਰ ਦਈਏ ਜਿਹੜਾ ਹੈਗਾ। ਬਾਕੀ ਕੋਸ਼ਿਸ਼ ਤਾਂ ਹੀ ਕਰੀਦੀ ਆ ਵੀ ਬਲੌਗ ਆਪਣੇ ਸਾਰੇ ਬਣਨ। ਥੋੜੀ ਜਿਹੀ ਸਟੋਰੇਜ ਕਰਕੇ ਆਪਾਂ ਨੂੰ ਦਿੱਕਤ ਆਉਂਦੀ ਆ, ਆਪਾਂ ਆਈਕਲਾਊਡ ਵੀ ਲਈ ਵੀ ਆ, ਤਾਂ ਵੀ ਨਹੀਂ ਆਪਣਾ ਸਰਦਾ ਹੈਗਾ, ਬਲੌਗ ਥੋੜੇ ਬੜੇ ਬਣ ਜੰਨੇ ਆ। ਤੇ ਦੂਜਾ ਫੋਨ ਵੀ ਹੈਗਾ, ਉਹਦੇ 'ਚ ਵੀ ਡਾਟਾ ਅਪਲੋਡ ਕਰ ਦਈਦਾ, ਉਹਦੇ ਕਰਕੇ ਵੀ, ਪਰ ਫਿਰ ਵੀ ਆਪਣਾ ਸਰਦਾ ਨਹੀਂ ਹੈਗਾ ਜਿਹੜੀ ਗੱਲ ਹੈ। ਬਾਕੀ ਕੋਈ ਚੱਕਰ ਨਹੀਂ, ਵੱਧ ਤੇ ਵੱਧ ਜਿਹੜੀਆਂ ਮੇਨ ਚੀਜ਼ਾਂ ਹੋ ਸਕਿਆ, ਵੱਧ ਤੇ ਵੱਧ ਜਿਹੜੀਆਂ ਹੈ ਤੁਹਾਨੂੰ ਦਿਖਾਵਾਂਗੇ ਉਹ। ਬਾਕੀ ਤੁਸੀਂ ਜਿਹੜਾ ਬਲੌਗ ਆਪਣਾ ਐਂਡ ਤੱਕ ਦੇਖਿਆ ਕਰੋ, ਜਿਹੜਾ ਚੈਨਲ ਆਪਣਾ ਇੱਕ ਵਾਰੀ ਮੋਨੀਟਾਈਜ਼ ਹੋ ਜਾਵੇ, ਉਹਦੇ ਬਾਅਦ ਤਾਂ ਲਗਾਤਾਰ ਠਾ ਠਾ ਬਲੌਗ ਆਉਣਗੇ, ਕੋਈ ਚੱਕਰ ਹੀ ਨਹੀਂ ਹੈਗਾ। ਜਿੱਧਰ ਵੀ ਜਾਵਾਂਗੇ, ਚਾਹੇ ਜਾਈਏ ਚਾਹੇ ਨਾ ਜਾਈਏ, ਚਾਹੇ ਕੰਮ ਤੇ ਹੀ ਰਹੀਏ, ਮਤਲਬ ਤਾਂ ਵੀ ਕੋਈ ਚੱਕਰ ਹੀ ਨਹੀਂ ਹੈਗਾ, ਬਲੌਗ ਠਾ ਠਾ ਆਉਣਗੇ ਉਹਦੇ ਪਾ। ਬਸ ਇੱਕ ਵਾਰੀ ਚੈਨਲ ਆਪਣਾ ਜਿਹੜਾ ਹੈਗਾ ਮੋਨੀਟਾਈਜ਼ ਹੋ ਜਾਵੇ, ਉਹਦੇ ਬਾਅਦ ਕੋਈ ਚੱਕਰ ਹੀ ਨਹੀਂ ਹੈਗਾ। ਬਾਕੀ ਮਿਲਦੇ ਆ ਜੀ ਤੁਹਾਨੂੰ ਹੁਣ ਅੱਗੇ ਜਾ ਕੇ, ਜੇ ਤਾਂ ਰਸਤੇ 'ਚ ਇੱਕ ਅੱਧੀ ਕਲਿੱਪ ਬਣੀ ਉੱਥੇ ਬਣਾਵਾਂਗੇ ਆਪਾਂ। ਘਰਾਂ ਪਹੁੰਚਦੇ ਆ, ਕਿੰਨੇ ਵਜੇ ਪਹੁੰਚਦੇ ਆ ਕਿੰਨੇ ਵਜੇ ਨਹੀਂ, ਉਹ ਆਪਾਂ ਦੇਖਦੇ ਆ ਹੁਣ। ਬਾਕੀ ਮੈਂ ਤੇ ਜੀਤਾ ਡਾਊਨ ਜਾ ਰਹੇ ਆ ਤੇ ਟਾਈਮ ਆਪਣਾ ਹੋ ਗਿਆ ਪੌਣੇ ਸੱਤ ਦਾ। ਜੀਤਾ ਡਾਊਨ ਗਾਣੇ ਲਾਈ ਜਾਂਦਾ ਏ, ਮੰਨਦਾ ਨਹੀਂ ਹੈਗਾ ਇਹ। ਲੋ ਵੀ ਮਿੱਤਰੋ, ਟਾਈਮ ਹੋ ਗਿਆ ਆਪਣਾ, ਰੋਕ ਦੇ ਪਤੰਦਰਾ, ਟਾਈਮ ਹੋ ਗਿਆ ਆਪਣਾ ਪੌਣੇ ਸੱਤ ਦਾ ਤੇ ਆਪਾਂ ਹੁਣ ਜਾ ਰਹੇ ਆ। ਫੁੱਫੜ ਨੂੰ ਆਪਾਂ ਉੱਧਰ ਦੀ ਉਹ ਰਸਤੇ 'ਚ ਬਿਠਾ ਲੈਣਾ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਜੇ ਤਾਂ ਇਹਦੇ ਅੱਗੇ ਕਲਿੱਪ ਮਤਲਬ ਬਣ ਗਈ ਆਪਣੀ ਸਟੋਰੇਜ ਦੀ, ਬਾਕੀ ਜੇ ਆਪਣੀ ਕਲਿੱਪ ਨਾ ਵੀ ਬਣੀ ਤਾਂ ਸਮਝੋ ਵੀ ਬਲੌਗ ਦੀ ਹੈ ਜਿਹੜੀ ਐਂਡਿੰਗ ਹੋ ਗਈ, ਕਿਉਂਕਿ ਹੁਣ ਵੀ ਇੱਕ ਦੋ ਵਾਰੀ ਆਪਣਾ ਸਟੋਰੇਜ ਦਾ ਮੈਸੇਜ ਆ ਗਿਆ ਤਾਂ ਆਪਾਂ ਐਪ ਕੱਟੇ ਆ ਜਿਹੜੇ ਅਨਯੂਜ਼ ਤੇ ਦੋ ਤਿੰਨ, ਉਹਦੇ ਕਰਕੇ ਹੁਣ ਕਲਿੱਪ ਦੁਬਾਰਾ ਲੱਗੇ ਆ ਸ਼ੁਰੂ ਕਰਨ। ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ। ਜੇ ਤਾਂ ਅੱਗੇ ਰਸਤੇ 'ਚ ਆਪਣਾ ਸਟੋਰੇਜ ਦੀ ਪ੍ਰੋਬਲਮ ਨਾ ਆਈ ਤਾਂ ਤਾਂ ਆਪਾਂ ਅੱਗੇ ਜਦੋਂ ਘਰਾਂ ਜਾਵਾਂਗੇ ਉਦੋਂ ਦਾ ਵਿੱਚ ਕਲਿੱਪ ਐਂਡ ਘਰਾਂ ਜਾ ਕੇ ਕਰਾਂਗੇ। ਬਾਕੀ ਜੇ ਨਾ ਬਣੀ ਆਪਣੀ ਤਾਂ ਆਪਾਂ ਸਮਝਿਓ ਵੀ ਉਰੀ ਐਂਡ ਕਰਤਾ। ਬਾਕੀ ਤੁਸੀਂ ਉਨੇ ਟਾਈਮ ਲਈ ਬਣੇ ਰਹੋ ਬਲੌਗ ਦੇ ਨਾਲ। SOHI ਬਹੱਤਰ ਇਕਹੱਤਰ ਵਾਲੇ YouTube channel ਆਪਣੇ ਸਾਰੇ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿਓ ਲਿੰਕ ਜਿਹੜਾ ਆਪਣਾ ਹੈਗਾ, ਕਿਉਂਕਿ ਸਾਰੇ ਬੰਦੇ ਸਬਸਕ੍ਰਾਈਬ ਕਰ ਲੈਣ। ਆਪਣੇ ਬਲੌਗ ਵੀ ਨੌ ਬਲੌਗ ਆ ਗਏ, ਪਰ ਹਜੇ ਤੱਕ ਜਿਹੜੀ ਹੈਗੀ ਐ ਰਿਸਪੌਂਸ ਬਾਹਲਾ ਘੱਟ ਆਇਆ। ਲਓ ਵੀ ਮਿੱਤਰੋ, ਸੜਕ ਤੇ ਚੜ ਗਏ ਆਪਾਂ ਹੁਣ। ਹੁਣ ਮਿਲਦੇ ਆ ਜੀ ਤੁਹਾਨੂੰ ਅੱਗੇ ਜਾ ਕੇ, ਬਣੇ ਰਹੋ ਤੁਸੀਂ ਬਲੌਗ ਦੇ ਨਾਲ ਐਂਡ ਤੱਕ। ਹਾਂਜੀ, ਲਓ ਵੀ ਮਿੱਤਰੋ, ਕਕਰਾਲੀ ਪਹੁੰਚ ਗਏ ਆਪਾਂ ਤੇ ਟਰਾਲੀ ਲਾਤੀ ਅੰਦਰ, ਰੋਟੀ ਖਾ ਲਈ ਆਪਾਂ, ਉਹ ਜੀਤਾ ਫਿਰਦਾ ਸਾਹਮਣੇ। ਤੇ ਹੁਣ ਲੱਗੇ ਆਪਾਂ ਬਲੌਗ ਦੀ ਐਂਡਿੰਗ ਕਰਨ, ਕਿਉਂਕਿ ਸਟੋਰੇਜ ਆਪਣੀ ਫੁੱਲ ਹੋ ਗਈ। ਤੇ ਮਿਲਦੇ ਆ ਜੀ ਤੁਹਾਨੂੰ ਹੁਣ ਅਗਲੇ ਬਲੌਗ 'ਚ ਬਹੁਤ ਛੇਤੀ। ਬਾਕੀ ਹੁਣ ਹਾਂਜੀ ਮਿੱਤਰੋ, ਸਵਾਗਤ ਹੈ ਜੀ ਤੁਹਾਡਾ SOHI ਬਹੱਤਰ ਇਕਹੱਤਰ ਵਾਲੇ YouTube channel ਤੇ। ਲਓ ਜੀ, ਫਾਈਨਲੀ ਰੂਟੀਨ 'ਚ ਅੱਜ ਕਈ ਦਿਨਾਂ ਬਾਅਦ ਆਪਾਂ ਨੇ ਬਲੌਗ ਸ਼ੁਰੂ ਕਰਿਆ, ਦੇਖਦੇ ਅੱਜ ਪੂਰਾ ਬਣਦਾ ਕਿ ਨਹੀਂ। ਲੋ ਵੀ ਮਿੱਤਰੋ, ਅੱਜ ਲਾਉਣਾ ਆਪਾਂ ਨੇ ਕੰਮ, ਮਿੱਟੀ ਸਿੱਟਣੀ ਅੱਜ ਆਪਾਂ ਮੋਰਿੰਡੇ, ਤੇ ਆਪਾਂ ਤੇਲ ਲੈਣ ਚੱਲੇ ਆ। ਬਾਕੀ ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ, ਮਿਲਦੇ ਆ ਜੀ ਤੁਹਾਨੂੰ ਅੱਗੇ ਜਾ ਕੇ। ਇੱਧਰ ਮਾਚੂ ਪਤਾ ਨਹੀਂ ਕਿਆ ਕਰੀ ਜਾਂਦਾ, ਕਿਆ ਕਰੀ ਜਾਂਦਾ ਓਏ? ਪਾਣੀ ਪਾਉਣ ਲੱਗਿਆ ਜੀ ਮਸ਼ੀਨ। ਚਲੋ ਮਿਲਦੇ ਆ ਜੀ ਅੱਗੇ ਜਾ ਕੇ। ਲਓ ਵੀ ਮਿੱਤਰੋ, ਆਪਾਂ ਪੀਣ ਲੱਗੇ ਕੌਫੀ। ਬੰਦੇ ਗਏ ਆਪਣੀ ਟਰਾਲੀ ਭਰਾਉਣ ਤੇ ਸਾਡੀਆਂ ਬੁੜੀਆਂ ਮਾਰਦੀਆਂ ਚੁਗਲੀਆਂ। ਕਿਵੇਂ ਆ ਬੁੜੀਏ?
ਠੀਕ ਹੈ ਪੁੱਤ, ਮੈਂ ਤਾਂ ਕਿੱਥੇ ਦੀ ਨੀ ਕਰੀ ਜਾਊਗੀ।
ਲਓ ਵੀ ਹਾਂ, ਅੱਛਾ ਚੱਲ ਉਹੀ ਕਹਿਤਾ ਆਪਾਂ ਨੇ। ਇੱਕ ਉਹ ਲੱਗਿਆ ਵਾ ਸਾਡਾ ਬੰਦਾ ਮਦਰ, ਇਹ ਮਦਰ ਪੋਚਾ ਲਾ ਰਹੀ ਆ ਬਾਈ ਮੰਮੀ, ਤੇ ਥੱਕ ਗਈ ਵਾਲੀ ਜ਼ਿਆਦਾ ਵਿਚਾਰੀ, ਕਿਆ ਕਰੇ, ਚਾਲੀ ਸਾਲ ਹੋ ਗਏ ਵਿਚਾਰੀ ਨੂੰ ਕੰਮ ਕਰਦੀ ਨੂੰ। ਕਿ ਨਹੀਂ ਨਾਨੀ?
ਹਾਂ, ਹੋ ਗਏ।
ਮਾਰੀ ਮਾਰੀ ਸੀਰੀਅਸ ਜੀ ਟਾਕ।
ਹੋ ਗਏ।
ਕਹਿ ਦੇ ਕਿ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦੋ ਨਾਨੀ, ਕਹਿ ਦੇ ਕਿ ਲਾਈਕ ਸ਼ੇਅਰ ਕਰ ਦੋ ਮੇਰੇ ਦੋਤੇ ਨੂੰ।
ਕਿਆ ਕਹਾਂ? ਲਾਈਕ ਸ਼ੇਅਰ ਕਰ ਦਿਓ ਮੇਰੇ ਦੋਤੇ ਨੂੰ।
ਹਾਂ ਸ਼ਾਬਾਸ਼। ਲੋ ਵੀ ਮਿੱਤਰੋ, ਕੌਫੀ ਬਣ ਗਈ ਆਪਣੀ। ਕੌਫੀ ਪੀ ਕੇ ਆਪਾਂ ਚੱਲਦੇ ਆਂ ਫਿਰ ਕੰਮ ਵੱਲ ਨੂੰ। ਉਹ ਗਏ ਆ ਟਰਾਲੀਆਂ ਭਰਾਉਣ ਬੰਦੇ ਪੂਰੇ, ਤੇ ਜਦੋਂ ਟਰਾਲੀਆਂ ਭਰਾ ਕੇ ਲੈ ਆਏ ਫਿਰ ਆਪਾਂ ਲੈ ਕੇ ਚੱਲਦੇ ਟਰਾਲੀ ਮੋਰਿੰਡੇ ਨੂੰ। ਅੱਜ ਆਪਾਂ ਮੋਰਿੰਡੇ ਭਰਤ ਪਾਉਣਾ ਨਾਨੀ।
ਅੱਛਾ ਜੀ।
ਹੂੰ ਮੋਰਿੰਡੇ ਹੈ।
ਅੱਛਾ, ਕਿਸੇ ਦਾ ਹੈ, ਕਿਸੇ ਦਾ ਕਿੱਥੇ ਤੇ ਮਿੱਟੀ ਢੋ ਕੇ ਪੁੱਤ ਪਾਉਣਾ?
ਹਾਂ, ਮਿੱਟੀ ਆਪਾਂ ਜਿਹੜੀ ਉਰੇ ਉਹ ਕਰੀ ਵੀ ਆ, ਡੰਪ ਕਰੀ ਵੀ ਆ ਮਾੜੀ ਪਾ,
ਕਿੱਥੇ ਤੇ ਲਿਜਾਣੀ ਹੈ?
ਉੱਥੇ ਤੇ ਲਿਜਾ ਕੇ ਮੋਰਿੰਡੇ ਸਿੱਟਣੀ ਆਪਾਂ ਨੇ ਕਿਸੇ ਬੰਦੇ ਦੇ।
ਅੱਛਾ,
ਤੇ ਹੁਣ ਡੈਡੀ ਨਾਲ ਨੇ ਟਰਾਲੀ ਭਰ ਕੇ ਕੰਮ ਜਾਣਾ ਕਿਸੇ ਅਫਸਰ ਕੋਲ, ਉਹ ਪਤਾ ਨਹੀਂ ਕਿੱਥੇ ਜਾਣਾ ਉਹਨਾਂ ਨੇ। ਉਹ ਕਹਿੰਦੇ ਇੰਨੇ ਤੁਸੀਂ ਟਰਾਲੀ ਲਾਇਆ ਹੋਇਆ, ਇੰਨੇ ਅਸੀਂ ਬੰਦੇ ਨੂੰ ਮਿਲੇ ਆਉਂਗੇ।
ਠੀਕ ਹੈ।
ਮੈਂ ਕਿਹਾ ਠੀਕ ਆ।
ਠੀਕ।
ਬਾਕੀ ਬਣੇ ਰਹੋ ਬਲੌਗ ਦੇ ਨਾਲ, ਅੱਗੇ ਦਿਖਾਉਂਦੇ ਤੁਹਾਨੂੰ ਹੋਰ ਵੀ ਰੌਣਕ ਮੇਲੇ, ਸਾਰੀਆਂ ਹਸਤੀਆਂ ਦਿਖਾਉਂਦੇ ਜਿਹੜੀਆਂ ਅੱਜ ਬਲੌਗ ਚ ਆਉਂਦੀਆਂ। ਹਾਂਜੀ ਲੋ ਵੀ ਮਿੱਤਰੋ, ਟਰਾਲੀਆਂ ਆਪਣੀਆਂ ਦੋ ਲੋਡ ਹੋ ਗਈਆਂ, ਇੱਕੋ ਸਾਹਮਣੇ ਮਾੜੀ ਤੇ ਭਰ ਹੋ ਰਹੀ ਆ। ਮਾਚੂ ਡਾਊਨ ਆ ਗਿਆ ਤੇ ਜੀਤਾ ਹਜੇ ਸਾਡੇ ਵਿਚਕਾਰ ਪਹੁੰਚਿਆ ਨਹੀਂ ਹੈਗਾ। ਇਹ ਟਰਾਲੀਆਂ ਲੈ ਕੇ ਜਾਣੀਆਂ ਆਪਾਂ ਨੇ ਹੁਣ ਮੋਰਿੰਡੇ। ਓ ਬੱਲੇ ਬੱਲੇ ਬੱਲੇ, ਕਹਿੰਦੇ ਕੌਣ ਆ ਗਿਆ? ਕਹਿੰਦੇ ਬਾਜ ਸਿੰਘ ਆ ਗਿਆ। ਹੈ ਕਿਆ ਦੇ ਤੇਰਾ ਕਿਆ ਹਾਲ ਹੈ? ਪੁੱਛ ਲੈ ਕਿ ਕਿਆ ਹਾਲ ਹੈ। ਫਤਿਹ ਨੂੰ ਤਾਂ ਦੇ ਦਿੰਦੇ ਆ ਸੋਹਣਿਆ, ਉਰੇ ਤਾਂ ਕਿਸੀ ਦਾ ਕਰਦੇ। ਉੱਠ ਖੜਿਆ ਤੂੰ, ਪਹਿਲਾਂ ਮੇਰੀ ਗੱਲ ਸੁਣ, ਗੱਲ ਤਾਂ ਸੁਣ, ਫਿਰ ਮੈਂ ਜਾਵਾਂ। ਫਿਰ ਮੇਰੀ ਗੱਲ ਸੁਣ, ਕਹਿ ਦੇ ਕਿ ਕਿਆ ਹਾਲ ਹੈ।
ਦੱਤ ਲੈ ਲਓ।
ਕਿਨੇ ਮਾਚੂ ਟਰੈਕਟਰ ਦੇ, ਟਰੈਕਟਰ ਦੇ ਸਾਡਾ। ਲੈ ਹੁਣ ਪੁੱਛ ਲੈ ਬੰਦਿਆਂ ਨੂੰ ਕਿ ਕਿਆ ਹਾਲ ਹੈ।
ਕਾਲਾ।
ਹਾਂ ਠੀਕ ਹੈ, ਠੀਕ ਹੈ, ਸਾਰੇ ਬੰਦੇ ਠੀਕ ਹੈ। ਚੱਲ ਹੁਣ ਬਾਏ ਬਾਏ ਕਰਦੇ, ਹੁਣ ਅਸੀਂ ਚੱਲੇ।
Bye bye.
Bye bye, Tata.
ਉੱਤੇ ਜਾਊਗਾ?
ਉੱਥੇ ਨਹੀਂ ਜਾਊਂਗਾ, ਉੱਥੇ ਜਾਊਂਗਾ ਮੋਰਿੰਡੇ ਨੂੰ।
ਤੁੱਤੇ ਜਾਊਗਾ।
ਤੁਰ ਕੇ ਨਹੀਂ ਜਾਊਂਗਾ, ਟਰੈਕਟਰ 'ਤੇ ਜਾਊਂਗਾ। ਜਾਣਾ ਹੈ? ਨਹੀਂ ਜਾਣਾ, ਨਹੀਂ ਜਾਣਾ, ਜਾਣਾ ਹੈ ਬਾਜ, ਜਾਣਾ ਜਾਣਾ ਜਾਣਾ।
ਗੱਡੀ 'ਚ।
ਗੱਡੀ 'ਚ ਜਾਣਾ, ਚੱਲ ਫੇਰ ਗੱਡੀ 'ਚ ਬਾਅਦ 'ਚ ਚੱਲੂਗੇ। ਬਾਏ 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 ਕਰਦੇ, ਬਾਏ ਬਾਏ ਕਰਦੇ।
ਆਦਾ।
ਮੈਂ ਟਰੈਕਟਰ ਤਾਂ ਖੜਾਇਆ, ਮੈਂ ਉਹ ਟਰੈਕਟਰ ਖੜਾਇਆ ਮੈਂ ਉੱਧਰ ਪੁੱਤ।
ਉੱਤੇ ਜਾਊਗਾ ਚਾਚਾ।
ਹਾਂ, ਉੱਥੇ ਖੜਾ ਦੇ, ਮੈਂ ਟਰੈਕਟਰ ਲੈ ਆ ਮੈਂ। ਠੀਕ ਹੈ, ਬਾਏ ਕਰੀ, ਬਾਏ ਬਾਏ।
ਬਾਏ।
ਇੱਧਰ ਕਰ ਹੱਥ ਨਾਲ।
ਬਾਏ।
ਬਾਏ, ਸਤਿ ਸ੍ਰੀ ਅਕਾਲ, ਸਤਿ ਸਤਿ ਸ੍ਰੀ ਅਕਾਲ ਕਰਦੇ।
ਅੱਜ ਕਰ।
ਸਤਿ ਸ੍ਰੀ ਅਕਾਲ ਜੀ। ਲੋ ਵੀ ਮਿੱਤਰੋ, ਬਾਜ ਦੇ ਵੀ ਦਰਸ਼ਨ ਤੁਸੀਂ ਕਰ ਲਿਆ। ਦੇਖੋ ਕਿੱਕਣ ਖੜਾ। ਲੈ ਲੈ ਲੈ, ਪੁਸ਼ਪਾ ਝੁਕੇਗਾ ਨਹੀਂ ਸਾਲਾ, ਕਿਆ ਕਹੇ ਕਰਦਾ ਹੁੰਦਾ। ਲੋ ਵੀ ਮਿੱਤਰੋ, ਹੁਣ ਕਰੀਏ ਆਪਾਂ ਕੂਚ ਸਿੱਧੀ ਮੋਰਿੰਡੇ ਨੂੰ। ਆਪਾਂ ਲੈ ਚੱਲਦੇ ਟਰਾਲੀਆਂ, ਜਿਹੜੇ ਮਗਰ ਆ ਗਏ ਆ ਗਏ, ਜਿਹੜੇ ਨਹੀਂ ਆਏ ਨਾ ਆਏ ਸਹੀ। ਹਾਂਜੀ, ਲਓ ਵੀ ਮਿੱਤਰੋ, ਪਹੁੰਚ ਗਏ ਮੋਰਿੰਡੇ ਦੀ ਧਰਤੀ ਤੇ। ਤੇ ਬੰਦਾ ਚੈੱਕ ਕਰੋ, ਬੰਦਾ ਇੱਕ ਸਾਨੂੰ ਹੋਰ ਮਿਲ ਗਿਆ ਰਸਤੇ 'ਚ, ਕਹਿੰਦਾ ਵਿਹਲਾ ਹੀ ਆ, ਘੁੰਮ ਆਈਏ।
ਵਿਚਾਰਾ ਘੁੰਮਦਾ ਤਾਂ।
ਲੋ ਵੀ ਮਿੱਤਰੋ, ਇੱਥੇ ਖੜੇ ਆ ਹੁਣ ਮੋਰਿੰਡੇ, ਦੇਖਦੇ ਆ ਹੁਣ ਕਿਹੜੀ ਕਲੋਨੀ ਚ ਲਾਉਣੀ ਆ ਮਿੱਟੀ ਆਪਾਂ ਨੇ। ਉਰੇ ਬਾਪੂ ਹੁਣੀ ਆ ਰਹੇ ਆ, ਉਹਨਾਂ ਨੇ ਸਾਨੂੰ ਸਲਾਹ ਦਿੱਤੀ ਆ ਵੀ ਭਾਈ ਆਹ ਪੰਪ ਕੋਲ ਖੜ ਜਾਓ ਤੁਸੀਂ ਸਾਈਡ ਲਾ ਕੇ। ਮੈਨੂੰ ਜਿੱਥੇ ਤੱਕ ਲੱਗਦਾ ਕਲੋਨੀ 'ਚ ਹੋਊਗਾ, ਬਾਕੀ ਦੇਖਦੇ ਆ। ਉਹ ਸਾਹਮਣੇ ਆ ਗਿਆ ਤਾਜ ਪੈਲਸ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ, ਅੱਗੇ ਅੱਗੇ ਤੁਹਾਨੂੰ ਹੋਰ ਰੌਣਕ ਮੇਲੇ ਦਿਖਾਉਂਦੇ ਜਾਵਾਂਗੇ। ਅੱਜ ਆਪਾਂ ਨੇ ਤਿੰਨ ਚਾਰ ਦਿਨ ਬਾਅਦ ਕੰਮ ਲਾਇਆ, ਕਈ ਦਿਨ ਹੋ ਗਏ ਆਪਾਂ ਘੁੰਮਣ ਫਿਰਨ ਪਰ ਤੇ ਇੱਕ ਮੇਲਾ ਤਾਂ ਆਪਣਾ ਦੋ ਤਿੰਨ ਦਿਨ ਆਪਣੇ ਉੱਧਰ ਲੰਘ ਗਏ, ਵਿਆਹ ਸੀਗਾ ਇੱਕ, ਵਿਆਹ ਵੀ ਦੇਖ ਲਿਆ ਆਪਾਂ ਨੇ, ਤੇ ਅੱਜ ਆਪਾਂ ਫੇਰ ਆ ਗਏ ਆਪਣੇ ਕੰਮ ਤੇ, ਕਿਉਂਕਿ ਕੰਮ ਦੇ ਨਾਲੇ ਬੰਦੇ ਦਾ ਕਰਮ ਹੈ। ਜੇ ਨਾਲ ਦੀ ਨਾਲ ਕੰਮ ਵੀ ਕਰੋ, ਨਾਲ ਦੀ ਨਾਲ ਘੁੰਮੋ ਫਿਰੋ ਵੀ, ਇਹੀ ਸਲਾਹ ਹੈ ਆਪਣੀ ਤਾਂ। ਬਾਕੀ ਚਲੋ ਜਿੱਕਣ ਬੰਦੇ ਦਾ ਆਪਣਾ ਸਿਸਟਮ ਆ, ਉਹ ਆਪਣਾ ਦੇਖ ਲਓ ਬਾਈ ਇੱਕਣ। ਬਾਕੀ ਆਪਣਾ ਸਿਸਟਮ ਆ ਇਹ ਬਾਈ, ਕੰਮ ਵੀ ਆਪਾਂ ਨੇ ਪੂਰਾ ਕਰਨਾ ਤੇ ਘੁੰਮਣਾ ਫਿਰਨਾ ਵੀ, ਇੰਜੋਏ ਵੀ ਪੂਰਾ ਕਰਨਾ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ ਐਂਡ ਤੱਕ, ਤੁਹਾਨੂੰ ਦਿਖਾਉਂਦੇ ਆ ਅੱਗੇ ਕਿਆ ਕਰਦੇ ਆ, ਕਿੱਧਰ ਜਾਂਦੇ ਆ, ਤੇ ਦਿਖਾਉਂਦੇ ਆ ਤੁਹਾਨੂੰ ਕਿਹੜੀ ਕਲੋਨੀ 'ਚ ਸਿੱਟਦੇ ਆ ਮਿੱਟੀ। ਮਿਲਦੇ ਆ ਜੀ ਅਗਲੀ ਕਲਿੱਪ 'ਚ। ਓਕੇ, ਲਾਈਕ ਸ਼ੇਅਰ ਵਾਲਾ ਤਾਂ ਕਰ ਦਿਓ ਸਿਸਟਮ, ਸਬਸਕ੍ਰਾਈਬ ਸਬਸਕ੍ਰਾਈਬ। ਲਓ ਵੀ ਮਿੱਤਰੋ, ਆ ਬੰਦੇ ਨੂੰ ਸਬਸਕ੍ਰਾਈਬ ਨਹੀਂ ਕਹਿਣਾ ਹੁੰਦਾ ਹੈਗਾ, ਚਲੋ ਫਿਰ ਵੀ ਤੁਸੀਂ ਕਰ ਦਿਓ। ਬਾਕੀ ਮਿਲਦੇ ਆ ਹੁਣ ਤੁਹਾਨੂੰ ਅੱਗੇ ਜਾ ਕੇ। ਓਕੇ। ਹਾਂਜੀ, ਲੋ ਵੀ ਮਿੱਤਰੋ, ਜੀਤਾ ਡੌਨ ਵੀ ਪਹੁੰਚ ਚੁੱਕੇ ਆ ਸਾਡੇ ਵਿਚਕਾਰ, ਤੇ ਡੈਡੀ ਹੁਣੀ ਨਹੀਂ ਪਰ ਹਜੇ ਸਾਈ ਆਏ ਕਿ ਉਹ ਖੜੇ ਦੋ ਝੋਟੇ ਆਪਣੇ, ਜੀਤਾ ਲੈ ਕੇ ਆਇਆ ਆਪਣੇ ਵਾਲਾ ਅਰਜਨ। ਹੋਰ ਜੀਤੇ ਵੀ ਕਾਇਮ ਆ ਸਿੱਥ ਖੜੇ ਆ ਪੂਰੇ।
ਵਧੀਆ ਬਾਈ, ਠੀਕ ਠਾਕ, ਕਾਇਮ ਆ ਪੂਰੇ ਟਾਈਮ।
ਲਓ ਜੀ ਮਿੱਤਰੋ, ਬਣੇ ਰਹੋ ਬਲੌਗ ਦੇ ਨਾਲ, ਦੇਖਦੇ ਕਦ ਕਾਉਨੇ ਹੁਣ ਬਾਪੂ ਹੁਣੀ।
ਹਾਂਜੀ, ਲਓ ਵੀ ਮਿੱਤਰੋ, ਪਹਿਲੀਆਂ ਟਰਾਲੀਆਂ ਕਰਤੀਆਂ ਖਾਲੀ। ਆਹ ਕਲੋਨੀ 'ਚ ਮਿੱਟੀ ਸਿੱਟਦੇ ਆ ਆਪਾਂ ਤੇ ਬਾਕੀ ਲੱਗੇ ਵੇ ਆ ਹੁਣ ਜੋਰਾਂ ਸ਼ੋਰਾਂ ਆਪਾਂ ਕੰਮ ਨਿਬੇੜਨ। ਡੈਡੀ ਹੁਣੀ ਆ ਗਏ ਤੇ ਉਹਨਾਂ ਨੇ ਆ ਕੇ ਟਰਾਲੀਆਂ ਖਾਲੀ ਕਰਵਾਤੀਆਂ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਉਹ ਖੜੀ ਆਪਣੀ ਫਿਗੋ ਰਾਣੀ, ਉਹ ਖੜੇ ਡੈਡੀ ਹੁਣੀ ਸਾਹਮਣੇ ਤੇ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਪਾ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ ਐਂਡ ਤੱਕ। ਮਿਲਦੇ ਆ ਓਕੇ ਕੰਮ ਏ, ਮਿਲਦੇ ਆ ਜੀ ਹੁਣ ਤੁਹਾਨੂੰ ਅੱਗੇ ਜਾ ਕੇ ਅਗਲੀ ਕਲਿੱਪ 'ਚ। ਹਾਂਜੀ, ਲਓ ਵੀ ਮਿੱਤਰੋ, ਮੋਰਿੰਡੇ ਦੇ ਬਾਹਰ ਨਿਕਲ ਗਏ ਤੇ ਅਰਜਨ ਦੀ ਹੋ ਰਹੀ ਦੀ ਆਪਣੇ ਦੀ ਪੈਪ ਲੀਕ, ਇੱਕ ਅਨੂ ਬਾਈ ਕੋਲ ਪਹੁੰਚ ਗਏ। ਜੀਤਾ ਡਾਊਨ ਖੜਾ ਸਾਹਮਣੇ। ਹਾਂ ਵੀ ਜੀਤੇ, ਆ ਬੰਦਾ ਹੈਲ ਪੀ ਜਾਂਦਾ ਕੱਲਾ ਕੱਲਾ। ਹਾਂਜੀ, ਕਸਿਆ ਨਹੀਂ ਹਜੇ।
ਕਸਣ ਲੱਗਿਆ ਫੋਨ।
ਲੋ ਵੀ ਮਿੱਤਰੋ, ਪੈਪ ਕਸਾ ਕੇ ਮਿਲਦੇ ਆ ਫਿਰ ਤੁਹਾਨੂੰ ਹੁਣ। ਹਾਂਜੀ, ਲੋ ਵੀ ਮਿੱਤਰੋ, ਪਹੁੰਚ ਗਏ ਪਿੰਡ ਜਿੱਥੇ ਟਰਾਲੀਆਂ ਭਰਦੇ ਤੇ ਤੇ ਟਰਾਲੀ ਭਰਨ ਲੱਗੇ ਪਾਪਾ ਜੀ। ਬਾਈ ਮੈਨੂੰ ਉਤਾਰਤਾ ਥੱਲੇ, ਇਹ ਨਹੀਂ ਪਤਾ ਹੁਣ ਕਾਹਦੇ ਉਤਾਰਿਆ। ਕਹਿੰਦੇ ਆ ਮੁੰਡਿਆ ਥੱਲੇ, ਮੈਂ ਭਰਦਾ ਟਰਾਲੀ। ਬਾਕੀ ਡੈਡੀ ਹੁਣੀ ਅਜੇ ਪਹੁੰਚੇ ਨਹੀਂ। ਬਾਕੀ ਟਰਾਲੀ ਆਹ ਵਾਲੀ ਆਪਣੀ ਸਿੰਗਲ ਟਾਇਰੀ ਉਰੀ ਖੜੀ ਹੈ ਕਲਾੜੀ ਤੇ। ਉਦਣ ਦੀ ਆਪਾਂ ਨੇ ਕਲਾੜੀ ਚਲਾਈ ਨਹੀਂ ਹੈਗੀ, ਕਈ ਦਿਨ ਹੋ ਗਏ। ਇਹ ਵੀ ਚਲਾਵਾਂਗੇ, ਹੁਣ ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ। ਬਾਕੀ ਹੋਰ ਸੁਣਾਓ, ਸਾਰੇ ਠੀਕ ਠਾਕ ਹੈ? ਕਿੱਦਾਂ ਸਾਰੇ ਬੰਦਿਆਂ ਦੀਆਂ ਸਿਹਤਾਂ ਕਾਇਮ ਹੈ? ਬਾਕੀ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਬਾਰ-ਬਾਰ ਕਹਿਣਾ ਜਿਹੜੀ ਮੇਨ ਗੱਲ ਹੈ। ਬਾਕੀ ਹੋਰ ਘਰ ਪਰਿਵਾਰ ਠੀਕ ਆ ਸਾਰੇ ਬੰਦਿਆਂ ਦਾ? ਆਪਣਾ ਤਾਂ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਤੇ, ਖਿੱਚਿਆ ਪਾਪਾ ਨੇ ਕੰਮ। ਬਸ ਟਰਾਲੀ ਭਰਾ ਕੇ ਫਿਰ ਚੱਲਦੇ ਆ ਆਪਾਂ ਦੁਬਾਰਾ ਮੋਰਿੰਡੇ ਖਾਲੀ ਕਰਨ। ਬਾਕੀ ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ, ਸਾਰੇ ਜਣੇ ਜ਼ਰੂਰ ਦੇਖਿਓ। ਮਿਲਦੇ ਆ ਅੱਗੇ ਜਾ ਕੇ। ਲੋ ਵੀ ਮਿੱਤਰੋ, ਭਰਤਾ ਹੋ ਚੱਲੀ ਟਰਾਲੀ ਆਪਣੀ। ਆਪਣਾ ਜੀ ਕਰਦਾ ਅੱਜ ਵੀ ਬਲੌਗ ਥੋੜਾ ਜਿਹਾ ਬੜਾ ਬਣਾਈਏ, ਕਿਉਂਕਿ ਵਾਚ ਟਾਈਮ ਵੱਧ ਨਹੀਂ ਰਿਹਾ ਯਾਰ। ਦਸ ਬਲੌਗ ਆ ਗਏ ਆਪਣੇ, ਇੱਕ ਦੋ ਪਏ ਆ ਹਜੇ। ਐਡਿਟ ਕਰਨੇ ਨੂੰ ਬਾਹਲਾ ਟਾਈਮ ਲੱਗਦਾ ਯਾਰ। ਕੋਈ ਬੰਦਾ ਹੀ ਦੇਖ ਲਓ ਯਾਰ, ਮੇਰੇ ਕੋਲ ਭੇਜ ਦੋ ਪੱਕਾ ਬੰਦਾ ਜਿਹੜਾ ਐਡਿਟ ਕਰਕੇ ਦੇਈ ਜਾਵੇ ਆਪਾਂ ਨੂੰ ਬਲੌਗ, ਆਪੇ ਪਾਈ ਪੂਈ ਜਾਵੇ। ਬਾਹਲਾ ਟਾਈਮ ਲੱਗ ਜਾਂਦਾ ਐਡੀਟਿੰਗ ਕਰਨੇ ਨੂੰ, ਕੱਟ ਕੱਟ ਕੇ ਫਿਰ ਇੱਕ ਸਟੋਰੇਜ ਵਾਲੀ ਬਾਹਲੀ ਦਿੱਕਤ ਆਉਂਦੀ ਆ। ਉਹਦੇ ਕਰਕੇ ਥੋੜਾ ਜਿਹਾ ਆਪਣਾ ਕੰਮ ਬਲੌਗਾਂ ਵਾਲਾ ਡਾਊਨ ਹੋ ਗਿਆ। ਬਾਕੀ ਬਣਾਉਣ ਬਣਾਉਣ ਦਾ ਨਹੀਂ ਕੋਈ ਚੱਕਰ, ਬਣਾਈ ਤਾਂ ਆਪਾਂ ਜਾਣੇ, ਇੱਕ ਨੇ ਖਿੱਚ ਕੇ ਰੱਖਣਾ ਕੰਮ ਪੂਰਾ, ਬਲੌਗਾਂ ਵਾਲੀ ਤੁੱਕੀ ਕੱਢ ਕੇ ਰੱਖਣੀ ਆ ਪੂਰੀ, ਉਹਦੀ ਨਹੀਂ ਕੋਈ ਦਿੱਕਤ ਜਿੱਥੇ ਜਾਂਦੇ ਆ। ਬਾਕੀ ਅੱਗੇ ਆਪਣੀ ਸਭਾ ਵੀ ਆਉਣੇ ਵਾਲੀ ਆ, ਆਪਾਂ ਉਹਦੀ ਵੀ ਤਿਆਰੀ ਕਰਨੀ ਆ ਸਾਰੇ। ਉਹ ਤਾਂ ਆਪਾਂ ਕੁਝ ਮਰਜ਼ੀ ਹੋ ਜਾਵੇ, ਸਾਰੇ ਵਲੌਗ ਐਨ ਵਧੀਆ ਹੀ ਬਣਾਉਣੇ ਆ ਵੀ ਉਹ ਐਨ ਜਿਹੜੇ ਹੈਗੇ ਆ ਕੰਪਲੀਟ ਸਾਰਾ ਕੁਝ ਜਿਹੜਾ ਤੁਹਾਨੂੰ ਦਿਖਾ ਸਕੀਏ, ਕਿਉਂਕਿ ਸਾਡੇ ਕਾਫੀ ਜ਼ਿਆਦਾ ਬੰਦੇ ਆ ਜਿਹੜੇ ਮਤਲਬ ਬਾਹਰ ਬੈਠੇ ਆ ਹੁਣ। ਬਾਕੀ ਹੋਰ ਆਪਣੇ ਰਵੀ ਵੀਰ ਹੋਣੀ ਹੋ ਗਏ, ਦੀਪੇ ਚਾਚੇ ਹੋਣੀ ਹੋ ਗਏ, ਜਿਹੜੇ ਆਪਾਂ ਜਾਂਦੇ ਹੁੰਦੇ ਤੇ ਸਾਰੇ ਜਾਣੇ, ਉਹਨਾਂ ਨੂੰ ਆਪਾਂ ਨੇ ਵੀ ਐ ਹੋਣਾ ਵੀ ਬਰੀਕੀ ਨਾਲ ਕੱਲੀ ਕੱਲੀ ਚੀਜ਼ ਦਿਖਾਈਏ ਉਹਨਾਂ ਨੂੰ, ਕੌਣ ਕੌਣ ਜਾ ਰਿਹਾ, ਕਿੱਕਣ ਕਿੰਨਾ ਕੁ ਇਕੱਠ ਹੈ ਉੱਥੇ, ਕਿੱਦਾਂ ਜਿਹੜਾ ਵੀ ਹੈਗਾ। ਆਪਾਂ ਜਾਣਾ ਨਗਰ ਕੀਰਤਨ ਨਾਲ ਸਹੇੜੀ ਤੋਂ, ਉੱਥੋਂ ਆਪਾਂ ਸਿੱਧਾ ਜਾਣਾ ਫਤਿਹਗੜ੍ਹ ਸਾਹਿਬ ਨਾਲ ਦੀ ਨਾਲ। ਬਾਕੀ ਕੋਈ ਚੱਕਰ ਨਹੀਂ, ਜਿਹੜੇ ਆਪਣੇ ਬੰਦੇ ਗਏ ਵੇ ਆਪਣੇ ਨਾਲ ਜਾਂਦੇ ਹੁੰਦੇ ਤੇ ਉਹਨਾਂ ਨੂੰ ਤਾਂ ਪਤਾ ਹੀ ਹੈ ਸਾਰਾ, ਤੁਹਾਨੂੰ ਵੀ ਐਤਕੀ ਸਾਰੀਆਂ ਚੀਜ਼ਾਂ ਦਿਖਾਵਾਂਗੇ। ਬਾਕੀ ਲੋ ਵੀ ਟਰਾਲੀ ਭਰ ਹੋ ਚੱਲੀ ਆਪਣੀ, ਕੋ ਚਾਚਾ ਆਪਣਾ ਰੇਹ ਖੰਡਾਇਆ ਏ। ਚਾਚੇ ਕਹਿ ਮੈਂ ਖੰਡਾਇਆ ਯਾਰ ਇਹ ਫਿਰ ਲੈ ਖਿੱਚਦਾ ਕੰਮ। ਦੇਖੋ ਬਾਈ, ਚਾਚਾ ਕੈੜਾ ਹੋਈ ਫਿਰਦਾ ਪੂਰਾ, ਸਿਖਰ ਦੁਪਹਿਰੇ 'ਚ ਰੇਹ ਪਾਉਣ ਆ ਗਿਆ ਆ। ਬਾਬਾ ਡਾਊਨ ਵੀ ਸਾਡਾ ਉਰੀ ਬੈਠਾ ਅੱਜ। ਬਾਬਾ ਕਿੱਥੇ ਬਿਠਾਇਆ?
ਉਧਰੇ ਪਾਇਆ ਆ ਮੈਂ ਤਾਰੇ।
ਕਿੱਥੇ?
ਉਧਰ।
ਉਧਰ ਪਰਲੀ ਸਾਈਡ।
ਉਧਰ ਪਰਲੀ ਸਾਈਡ ਵੀ ਪਾਇਆ ਆ, ਇੱਧਰ ਸੜਕ ਨਹੀਂ ਪਾਇਆ ਆ।
ਲੈ ਵੀ ਖਿੱਚਿਆ ਖਿੱਚਿਆ ਪਿਆ ਬਾਈ ਦੀਪੇ ਕੰਮ ਚਾਚੇ ਨੇ, ਦੇਖ ਲੈ। ਲੋ ਵੀ ਮਿੱਤਰੋ, ਟਰਾਲੀ ਭਰ ਗਈ ਆਪਣੀ। ਹਾਂਜੀ, ਲੋ ਵੀ ਮਿੱਤਰੋ, ਫੁੱਫੜ ਹੋਣੀ ਆ ਗਏ, ਡੈਡੀ ਨੇ ਹੀ ਆਪਣਾ ਕੰਮ ਨਿਬੇੜਿਆ ਏ ਤੇ ਫੁੱਫੜ ਲੈ ਗਿਆ ਅੱਠ ਸੌ ਪਚਵੰਜਾ ਟਰੈਕਟਰ ਆਪਣੇ ਵਾਲਾ। ਆਪਾਂ ਹੁਣ ਆਹ ਲੈ ਕੇ ਚੱਲਦੇ ਆ ਉੱਥੇ ਨੂੰ ਮਾੜੀ ਪਾ ਨੂੰ, ਜਿੱਥੇ ਮਿੱਟੀ ਡੰਪ ਕਰੀ ਵੀ ਸੋਨਾਲੀਕਾ ਉੱਥੇ ਤੇ ਫਿਰ ਇਹ ਫੜਾਉਨੇ ਜੀਤੇ ਨੂੰ, ਆਪਾਂ ਸਾਂਭਦੇ ਆਪਣੇ ਵਾਲਾ ਝੋਟਾ ਅਰਜਨ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ ਐਂਡ ਤੱਕ, ਸਾਰਾ ਬਲੌਗ ਦੇਖਿਆ ਕਰੋ। ਮਿਲਦੇ ਆ ਹੁਣ ਤੁਹਾਨੂੰ ਅੱਗੇ ਜਾ ਕੇ ਮਿੱਤਰੋ। ਹਾਂਜੀ, ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਸੀਗੇ ਉੱਥੇ ਫੇਰ ਤੋਂ ਆਪਣੇ ਵਾਲਾ ਝੋਟਾ ਲੈ ਕੇ ਤੇ ਆਪਾਂ ਨੇ ਟਰਾਲੀ ਖਾਲੀ ਕਰਤੀ। ਹੁਣ ਹੁਣ ਚੱਲੇ ਆ ਦੁਬਾਰਾ ਘਰ ਨੂੰ ਭਰਾਉਣ। ਬਾਕੀ ਬਣੇ ਰਹੋ ਤੁਸੀਂ ਬਲੌਗ ਦੇ ਨਾਲ ਐਂਡ ਤੱਕ, ਬਲੌਗ ਜ਼ਰੂਰ ਦੇਖਿਆ ਕਰੋ। ਬਾਕੀ ਅੱਜ ਆਪਾਂ ਮਿੱਟੀ ਸਿੱਟ ਰਹੇ ਆ ਕਲੋਨੀ 'ਚ। ਆਹ ਸਾਹਮਣੇ ਆਪਣਾ ਲੁਧਿਆਣੇ ਵਾਲਾ ਬਾਈਪਾਸ ਆ ਗਿਆ। ਆਹ ਦੇਖੋ, ਲੁਧਿਆਣੇ ਸਮਰਾਲੇ ਵਾਲਾ ਬਾਈਪਾਸ ਆ ਗਿਆ ਤੇ ਬਾਈਪਾਸ ਚੜ ਕੇ ਇਧਰੋਂ ਆਪਾਂ ਆਏ ਸੀਗੇ ਤਾਜ ਪੈਲਸ ਵੱਲ ਨੂੰ ਤੇ ਇਧਰੋਂ ਆਪਾਂ ਹੁਣ ਚਲੇ ਜਾਣਾ। ਮੋਰਿੰਡਾ ਆ ਗਿਆ ਦੇਖੋ। ਬਾਕੀ ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ, ਤੁਹਾਨੂੰ ਦਿਖਾਉਂਦੇ ਰਹੂੰਗੇ ਸਾਰਾ ਕੁਝ, ਕਿੱਧਰ ਜਾਂਦੇ ਆ, ਕਿਆ ਕਰਦੇ ਆ। ਤੇ ਆ ਦੇਖੋ, ਬਾਈਪਾਸ ਚੜ ਗਏ ਆਪਾਂ ਤੇ ਉਰੇ ਨੀਚੇ ਨੂੰ ਲੰਘ ਜਾਣਾ ਆਪਾਂ ਨੇ, ਉਹ ਅੱਗੇ ਦੇ ਲੈਫਟ ਹੋ ਕੇ ਸਿੱਧਾ ਮੋਰਿੰਡੇ ਨੂੰ। ਇੱਥੇ ਮਿੱਟੀ ਪਾ ਰਹੇ ਆ ਅੱਜ ਆਪਾਂ ਆਹ ਕਲੋਨੀ 'ਚ। ਬਾਕੀ ਬਣੇ ਰਹੋ ਬਲੌਗ ਦੇ ਨਾਲ ਐਂਡ ਤੱਕ, ਜਰੂਰ ਦੇਖਿਓ, ਦਿਖਾਉਂਦੇ ਤੁਹਾਨੂੰ ਅੱਗੇ ਵੀ ਰੌਣਕ ਮੇਲਾ। ਹਾਂਜੀ, ਕਿਆ ਹਾਲ ਚਾਲ ਹੈ ਜੀ? ਲਓ ਵੀ ਮਿੱਤਰੋ, ਹੁਣ ਪਹੁੰਚ ਗਏ ਆਪਾਂ ਸੋਤਲ। ਉਰੇ ਵੀ ਆਪਣਾ ਕੰਮ ਰਹਿੰਦਾ ਤਾਂ ਮਿੱਟੀ ਆਪਾਂ ਸੋਚਿਆ ਵੀ ਚੱਲ ਕੰਮ ਤਾਂ ਚੱਲ ਰਿਹਾ ਹੁਣ, ਵੀ ਉਰੇ ਤੇ ਹੀ ਸਿੱਟਦੀ ਹੈ ਮਿੱਟੀ। ਬਾਕੀ ਸਾਹਮਣੇ ਚੱਲ ਰਹੀ ਜੇਸੀਬੀ, ਉਰੇ ਵੀ ਪੰਜਾਹ ਸੱਠ ਟਰਾਲੀਆਂ ਪਈਆਂ ਤੀਆਂ। ਹੁਣ ਪਹਿਲਾਂ ਆਪਾਂ ਉਹ ਚੱਕਾਂਗੇ, ਫਿਰ ਬਾਅਦ ਵਿੱਚ ਜਦੋਂ ਉਰੇ ਕੰਮ ਨਿਬੜ ਗਿਆ, ਫਿਰ ਜਿਹੜੀ ਡੰਪ ਕੀਤੀ ਹੋਈ ਆ, ਫਿਰ ਉੱਥੋਂ ਸ਼ੁਰੂ ਕਰੂੰਗੇ। ਬਾਕੀ ਬਣੇ ਰਹੋ, ਕੋਈ ਚੱਕਰ ਨਹੀਂ, ਤੁਸੀਂ ਬਲੌਗ ਦੇ ਨਾਲ। ਹਾਂਜੀ, ਲਓ ਵੀ ਮਿੱਤਰੋ, ਹੁਣ ਆਪਾਂ ਘਰੇ ਪਹੁੰਚ ਗਏ ਤੇ ਟਰੈਕਟਰ ਖੜਾ ਦੇਣਾ ਆਪਾਂ ਨੇ ਘਰੇ। ਆਪਾਂ ਨੂੰ ਆ ਗਿਆ ਫੋਨ ਘਰ ਤੋਂ, ਘਰ ਦੇ ਹੋ ਗਏ ਢਿੱਲੇ, ਉਹਨਾਂ ਨੂੰ ਦਵਾਈ ਦਵਾ ਕੇ ਲਿਆਉਣੀ ਆ ਸਰਹੰਦ ਤੇ। ਤੇ ਬਾਕੀ ਮਿਲਦੇ ਆ ਜੀ ਹੁਣ ਤੁਹਾਨੂੰ ਅੱਗੇ ਜਾ ਕੇ। ਟਰੈਕਟਰ ਲਾਦਾ ਆਪਾਂ ਨੇ ਘਰੇ, ਜੇ ਤਾਂ ਅੱਗੇ ਕਲਿੱਪ ਬਣ ਗਈ ਤਾਂ।